ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਸਾਂਬਰ। ਇਹ ਸਾਂਬਰ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਾਂਬਰ ਨੂੰ ਬਣਾ ਕੇ ਤਿਆਰ ਕੀਤਾ। ਸਾਂਬਰ ਬਣਾਉਣ ਲਈ ਜਿਹੜਾ ਸਮਾਨ ਲਿਆ ਵਾ, ਇੱਕ ਅਸੀਂ ਕੱਦੂ ਲਿਆ ਵਾ, ਦੋ ਬੈਂਗਣ, ਇਹਨਾਂ ਨੂੰ ਅਸੀਂ ਕਟਾਈ ਕਰ ਲਈ ਇਹਨਾਂ ਦੀ ਲੰਬਾਈ ਦੇ ਵਿੱਚ ਬੈਂਗਣਾਂ ਦੀ, ਤੇ ਕੱਦੂ ਨੂੰ ਵੀ ਅਸੀਂ ਮੋਟਾ-ਮੋਟਾ ਕੱਟ ਲਿਆ ਵਾ। ਦੋ ਪਿਆਜ਼ ਲਏ ਮੋਟੇ ਸਾਈਜ਼ ਦੇ, ਇਹਨਾਂ ਨੂੰ ਵੀ ਅਸੀਂ ਮੋਟਾ-ਮੋਟਾ ਕੱਟ ਲਿਆ ਵਾ। ਦੋ ਟਮਾਟਰ ਆ, ਦੋ ਤਿੰਨ ਫਲੀਆਂ ਵਾ, ਇਹਨਾਂ ਨੂੰ ਵੀ ਅਸੀਂ ਲੰਬਾਈ ਦੇ ਵਿੱਚ ਕੱਟ ਲਿਆ। ਤੇ ਕੜੀ ਪੱਤਾ ਲਵਾਂਗੇ। ਇੱਕ ਬਾਉਲ ਅਰਹਰ ਦੀ ਦਾਲ, ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਂਦੇ। ਤੜਕਾ ਲਾ ਲੈਂਦੇ ਸਾਂਬਰ ਨੂੰ। ਇੱਕ ਕੜਛੀ ਤੇਲ ਪਾਵਾਂਗੇ, ਤੇਲ ਨੂੰ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋਣ ਤੋਂ ਬਾਅਦ ਇੱਕ ਚਮਚਾ ਰਾਈ ਪਾਵਾਂਗੇ, ਇੱਕ ਤੇਜ ਪੱਤਾ, ਅੱਧਾ ਕੁ ਚਮਚਾ ਜੀਰਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਸੌਟੇ ਕਰ ਲਾਂਗੇ। ਮੋਟੇ ਮੋਟੇ ਕੱਟ ਕੇ ਪਾਏ ਅਸੀਂ। ਕੱਦੂ ਪਾ ਲਾਂਗੇ। ਪਾਣੀ ਅਸੀਂ ਨਿਚੋੜ ਲਿਆ ਸੀ ਸਬਜ਼ੀਆਂ ਦੇ ਵਿੱਚੋਂ। ਨਾਲ ਹੀ ਅਸੀਂ ਬੈਂਗਣ ਪਾ ਲਾਂਗੇ, ਟਮਾਟਰ, ਨਮਕ ਪਾਵਾਂਗੇ ਟੇਸਟ ਅਨੁਸਾਰ, ਹਲਦੀ ਪਾਊਡਰ, ਕੁੱਟੀ ਹੋਈ ਲਾਲ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਦੋ ਕੁ ਮਿੰਟ ਅਸੀਂ ਇਹਨਾਂ ਨੂੰ ਪਕਾ ਲਾਂਗੇ। ਸਬਜ਼ੀਆਂ ਨੂੰ ਪੱਕਦਿਆਂ ਨੂੰ ਦੋ ਕੁ ਮਿੰਟ ਹੋ ਗਏ ਆ। ਹੁਣ ਅਸੀਂ ਇਹਦੇ ਵਿੱਚ ਦਾਲ ਪਾ ਲਾਂਗੇ। ਅਰਹਰ ਦੀ ਦਾਲ ਨੂੰ ਧੋਤਾ ਸੀ ਅਸੀਂ ਚੰਗੀ ਤਰ੍ਹਾਂ। ਇਹਨੂੰ ਦਾਲ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਪਾਣੀ ਪਾਵਾਂਗੇ, ਚਾਰ ਬਾਉਲ ਅਸੀਂ ਪਾਣੀ ਪਾ ਲਾਂਗੇ। ਸਾਂਬਰ ਨੂੰ ਅਸੀਂ ਪਤਲਾ ਰੱਖਣਾ ਚਾਹੁੰਦੇ ਆ ਤੇ ਜ਼ਿਆਦਾ ਪਾਣੀ ਪਾ ਲਾਂਗੇ। ਜੇ ਸਾਨੂੰ ਜ਼ਰੂਰਤ ਪਈ ਪਾਣੀ ਦੀ, ਅਸੀਂ ਬਾਅਦ ਵਿੱਚ ਵੀ ਪਾ ਸਕਦੇ ਹਾਂ ਪਾਣੀ। ਤਿੰਨ ਤੋਂ ਚਾਰ ਵਿਸਲਾਂ ਆਉਣ ਦਿੰਦੇ ਇਹਨੂੰ। ਸਾਂਬਰ ਨੂੰ ਚੈੱਕ ਕਰ ਲੈਂਦੇ ਆ। ਹੁਣ ਅਸੀਂ ਇਹਨੂੰ ਚੈੱਕ ਕਰ ਲੈਂਦੇ। ਸਬਜ਼ੀਆਂ ਨੂੰ ਮੈਸ਼ ਨਹੀਂ ਕਰਨਾ, ਇਹਨਾਂ ਨੂੰ ਇਸੇ ਤਰ੍ਹਾਂ ਮੋਟਾ-ਮੋਟਾ ਵਿੱਚ ਰਹਿਣ ਦੇਵਾਂਗੇ। ਸਾਂਬਰ ਸੰਘਣਾ ਵਾ, ਇਹਦੇ ਵਿੱਚ ਥੋੜਾ ਜਿਹਾ ਪਾਣੀ ਗਰਮ ਕਰਕੇ ਤੇ ਪਾ ਲੈਂਦੇ ਹਾਂ। ਪਾਣੀ ਨੂੰ ਗਰਮ ਕਰਕੇ ਤੇ ਇਹਦੇ ਵਿੱਚ ਅਸੀਂ ਪਾ ਲਿਆ। ਇਸ ਤੋਂ ਜ਼ਿਆਦਾ ਅਸੀਂ ਪਤਲਾ ਨਹੀਂ ਕਰਾਂਗੇ ਸਾਂਬਰ। ਹੁਣ ਅਸੀਂ ਇਹਨੂੰ ਤੜਕਾ ਦੇ ਲੈਂਦੇ। ਫਰਾਈ ਪੈਨ ਅਸੀਂ ਰੱਖ ਲਈ ਆ, ਤੇਲ ਪਾਵਾਂਗੇ। ਤੇਲ ਗਰਮ ਹੋਣ ਦਿੰਦੇ ਆ। ਤੇਲ ਗਰਮ ਹੋਣ ਤੋਂ ਬਾਅਦ ਰਾਈ ਪਾ ਲੈਂਦੇ, ਦੋ ਕੁ ਲਾਲ ਮਿਰਚਾਂ ਸੁੱਕੀਆਂ, ਕੜੀ ਪੱਤਾ। ਇਹਨਾਂ ਨੂੰ ਅਸੀਂ ਸੋਟੇ ਹੋਣ ਦਿੰਦੇ ਆ। ਅੱਧਾ ਕੁ ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ। ਸਾਂਬਰ ਦਾ ਤੜਕਾ ਬਣ ਕੇ ਤਿਆਰ ਹੈ। ਅਸੀਂ ਪਹਿਲਾਂ ਪਿਆਜ਼, ਟਮਾਟਰ ਸਾਰਾ ਕੁਝ ਨਾਲ ਹੀ ਪਾਤਾ ਸੀ। ਗੈਸ ਨੂੰ ਬੰਦ ਕਰ ਦਿੰਦੇ ਆ। ਸਾਂਬਰ ਮਸਾਲਾ ਪਾ ਲੈਂਦੇ ਆ। ਤਿੰਨ ਚਮਚੇ ਅਸੀਂ ਸਾਂਬਰ ਮਸਾਲਾ ਪਾਵਾਂਗੇ। ਸਾਂਬਰ ਮਸਾਲੇ ਦੇ ਨਾਲ ਹੀ ਸਾਂਬਰ ਦਾ ਟੇਸਟ ਬਹੁਤ ਵਧੀਆ ਆਉਂਦਾ। ਇਹਨੂੰ ਮਿਕਸ ਕਰ ਲੈਂਦੇ ਆ। ਸਾਂਬਰ ਨੂੰ ਉਬਾਲਾ ਆਉਣ ਤੋਂ ਪਹਿਲਾਂ ਥੋੜਾ ਜਿਹਾ ਇਮਲੀ ਦਾ ਪਾਣੀ ਪਾ ਲਾਂਗੇ। ਸਾਂਬਰ ਦਾ ਖੱਟਾ ਮਿੱਠਾ ਟੇਸਟ ਆ, ਥੋੜਾ ਜਿਹਾ ਅਸੀਂ ਗੁੜ ਪਾ ਲਾਂਗੇ। ਇਹਦੇ ਨਾਲ ਖੱਟਾ ਮਿੱਠਾ ਟੇਸਟ ਆਏਗਾ। ਇਮਲੀ ਦੇ ਨਾਲ ਖੱਟਾ, ਗੁੜ ਦੇ ਨਾਲ ਮਿੱਠਾ, ਦੋਵਾਂ ਮਿਕਸ ਹੋ ਕੇ ਖੱਟਾ ਮਿੱਠਾ ਟੇਸਟ ਆਏਗਾ ਸਾਂਬਰ ਦੇ ਵਿੱਚ। ਥੋੜਾ ਜਿਹਾ ਹਰਾ ਧਨੀਆ ਪਾ ਲੈਂਦੇ ਆ, ਅੱਧਾ ਕੁ ਚਮਚਾ ਗਰਮ ਮਸਾਲਾ। ਇਹਨੂੰ ਮਿਕਸ ਕਰ ਲੈਂਦੇ ਆ।
ਸਾਂਬਰ ਦਾ ਤੜਕਾ ਤਿਆਰ ਕੀਤਾ ਵਾ, ਉਹਨੂੰ ਇਹਦੇ ਵਿੱਚ ਮਿਕਸ ਕਰ ਲੈਂਦੇ। ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆ ਗਿਆ। ਸਾਂਬਰ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਸਾਂਬਰ ਤਿਆਰ ਹੋਇਆ ਬਣ ਕੇ। ਨਾਲ ਅਸੀਂ ਇਹਦੇ ਡੋਸੇ ਬਣਾ ਕੇ ਤਿਆਰ ਕਰਦੇ ਹਾਂ। ਸਾਂਬਰ ਬਣ ਕੇ ਤਿਆਰ ਹੈ। ਇਹ ਸਾਂਬਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਅਸੀਂ ਇਹਦੇ ਨਾਲ ਡੋਸੇ ਨੂੰ ਸਰਵ ਕਰਾਂਗੇ। ਇਹਦੀ ਅਸੀਂ ਨਾ ਇਹਨੂੰ ਜ਼ਿਆਦਾ ਪਤਲਾ, ਨਾ ਅਸੀਂ ਜ਼ਿਆਦਾ ਸੰਘਣਾ ਰੱਖਿਆ। ਸਾਂਬਰ ਬਣ ਕੇ ਤਿਆਰ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।